2 ਨਵੰਬਰ ਨੂੰ ਭਾਰਤ ਦੀਆਂ ਕ੍ਰਿਕਟ ਖਿਡਾਰਨਾਂ ਨੇ ਉਹ ਕੁਝ ਕਰ ਦਿਖਾਇਆ ਜਿਹੜਾ ਕੁਝ ਅੱਜ ਤੱਕ ਭਾਰਤ ਦੀ ਕ੍ਰਿਕਟ ਟੀਮ ਦੇ ਵਿੱਚ, ਔਰਤਾਂ ਦੀ ਕ੍ਰਿਕਟ ਟੀਮ ਦੇ ਵਿੱਚ ਨਹੀਂ ਸੀ ਹੋਇਆ। ਉਸ ਦਿਨ ਸਾਊਥ ਅਫਰੀਕਾ ਨੂੰ 52 ਦੌੜਾਂ ਦੇ ਫਰਕ ਦੇ ਨਾਲ ਹਰਾ ਕੇ ਪਹਿਲੀ ਵਾਰ ਇੱਕ ਰੋਜ਼ਾ ਔਰਤਾਂ ਦੀ ਵਰਲਡ ਕੱਪ ਟਰੋਫੀ ਆ ਜਿਹੜੀ ਉਹ ਭਾਰਤ ਦੀ ਝੋਲੀ ਦੇ ਵਿੱਚ ਪਾਈ ਸਾਡੇ ਦੇਸ਼ ਦੀਆਂ ਮਾਣਮੱਤੀਆਂ ਖਿਡਾਰਨਾਂ ਨੇ। ਹਰਮਨਪ੍ਰੀਤ ਕੌਰ ਮੋਗੇ ਦੀ ਧੀ ਰਾਣੀ ਨੇ ਅਗਵਾਈ ਕੀਤੀ, ਉਹ ਟੀਮ ਦੀ ਕਪਤਾਨ ਆ, ਤੇ ਬਾਕੀ ਕੱਲੀ ਕੱਲੀ ਖਿਡਾਰਨ ਨੇ ਆਪਣਾ ਜਜ਼ਬਾ ਪੇਸ਼ ਕੀਤਾ। ਉਹਨਾਂ ਨੇ ਚੌਕਿਆਂ ਛੱਕਿਆਂ ਦਾ ਉਹ ਮੀਂਹ ਵਰਾਇਆ ਕਿ ਦੁਨੀਆ ਦੇ ਵਿੱਚ ਇਸ ਗੱਲ ਦੀ ਚਰਚਾ ਛਿੜ ਪਈ ਹੈ ਕਿ ਮੁੰਡਿਆਂ ਦੀ ਕ੍ਰਿਕਟ ਵਾਂਗੂ ਕੁੜੀਆਂ ਵੀ ਘੱਟ ਨਹੀਂ। ਹਾਲਾਂਕਿ ਆਪਾਂ ਜਾਣਦੇ ਹਾਂ ਕਿ ਕੁੜੀਆਂ ਨੂੰ ਅਸੀਂ ਆਮ ਤੌਰ ਦੇ ਉੱਤੇ ਘਟਾ ਕੇ ਦੇਖਿਆ, ਸਾਨੂੰ ਵਿਰਾਟ ਕੋਹਲੀ, ਸਾਨੂੰ ਮਹਿੰਦਰ ਸਿੰਘ ਧੋਨੀ, ਸਾਨੂੰ ਬਾਕੀ ਖਿਡਾਰੀ ਤਾਂ ਚੇਤੇ ਆ, ਪਰ ਸਾਨੂੰ ਜਿਹੜੀਆਂ ਕੁੜੀਆਂ ਖਿਡਾਰਨਾਂ ਇਹਨਾਂ ਦੇ ਬਾਰੇ ਸਾਨੂੰ ਘੱਟ ਚੇਤੇ ਆਉਂਦੀਆਂ ਗੱਲਾਂ। ਹਾਲਾਂਕਿ ਉਹ ਖਿਡਾਰੀ ਵੀ ਬਹੁਤ ਮਾਣਮੱਤੇ ਆ, ਸਾਡੇ ਦੇਸ਼ ਦਾ ਮਾਣ ਆ। ਇਹ ਖਿਡਾਰਨਾਂ ਵੀ ਸਾਡੇ ਦੇਸ਼ ਦਾ ਮਾਣ ਸਨ, ਹਨ ਤੇ ਰਹਿਣਗੀਆਂ। ਅੱਜ ਇਹ ਕੁੜੀਆਂ ਸਾਡੇ ਦੇਸ਼ ਦਾ ਰੋਲ ਮਾਡਲ ਬਣ ਚੁੱਕੀਆਂ, ਜੋ ਕਿ ਬਣਨੀਆਂ ਚਾਹੀਦੀਆਂ। ਅੱਜ ਇਹਨਾਂ ਕੁੜੀਆਂ ਦੀ ਪੂਰੀ ਦੁਨੀਆ ਵਿੱਚ ਚਰਚਾ ਹੋ ਰਹੀ ਆ, ਜੋ ਕਿ ਹੋਣੀ ਚਾਹੀਦੀ ਆ। ਅੱਜ ਇਹਨਾਂ ਕੁੜੀਆਂ ਦੇ ਉੱਤੇ ਰੁਪਈਆਂ ਦਾ ਮੀਂਹ ਵਰ ਰਿਹਾ, ਜੋ ਕਿ ਵਰਨਾ ਵੀ ਚਾਹੀਦਾ। ਅੱਜ ਇਹਨਾਂ ਕੁੜੀਆਂ ਨੂੰ ਇਹਨਾਂ ਦੇ ਪਿੰਡ ਜੰਮਣ ਸਥਾਨ ਤੋਂ ਲੈ ਕੇ ਭਾਰਤ ਦੇ ਕੋਨੇ-ਕੋਨੇ ਦੇ ਵਿੱਚ ਉਦਾਹਰਣੀ ਤੌਰ ਤੇ ਪੇਸ਼ ਕੀਤਾ ਜਾ ਰਿਹਾ, ਜੋ ਕਿ ਕਰਨਾ ਵੀ ਚਾਹੀਦਾ। ਪਰ ਕੀ ਤੁਹਾਨੂੰ ਚੇਤਾ ਇਸ ਗੱਲ ਦਾ ਕਿ ਇਸ ਵਰਲਡ ਕੱਪ ਟੂਰਨਾਮੈਂਟ ਦੇ ਵਿੱਚ ਇੱਕ ਕੁੜੀ ਵੀਲ ਚੇਅਰ ਦੇ ਉੱਤੇ ਬੈਠੀ ਵੀ ਨਜ਼ਰ ਆਈ ਆ? ਉਹਦਾ ਨਾਂ ਕੀ ਆ? ਉਹ ਕੁੜੀ ਕਿਉਂ ਵੀਲ ਚੇਅਰ ਦੇ ਉੱਤੇ ਬੈਠੀ ਆ? ਉਸ ਕੁੜੀ ਨਾਲ ਵਾਪਰਿਆ ਕੀ ਆ? ਉਹਦੇ ਕਦੋਂ ਸੱਟ ਲੱਗੀ ਆ? ਕਿਹੜੀ ਟੀਮ ਦੇ ਖਿਲਾਫ ਖੇਡਦਿਆਂ ਲੱਗੀ ਆ? ਉਹਦੇ ਕਿੱਥੇ ਸੱਟ ਲੱਗੀ ਆ? ਤੇ ਕੀ ਉਹਨੂੰ ਵਰਲਡ ਚੈਂਪੀਅਨ ਟੀਮ ਦਾ MEDAL ਮਿਲਿਆ ਕਿ ਨਹੀਂ ਮਿਲਿਆ? ਇਹ ਇੱਕ ਬਹੁਤ ਵੱਡਾ ਸਵਾਲ ਆ ਜਿਹੜਾ ਕਿ ਸਾਨੂੰ, ਮੇਰਾ ਖਿਆਲ ਆ ਵੀ ਬਹੁਤ ਘੱਟ ਲੋਕਾਂ ਨੂੰ ਚੇਤੇ ਹੋਣਾ। ਇਸ ਕੁੜੀ ਦਾ ਨਾਂ ਹੈ ਜੀ ਪ੍ਰਤਿਕਾ ਰਾਵਲ। ਇਸ ਕੁੜੀ ਨੇ ਇਸ ਵਰਲਡ ਕੱਪ ਟੂਰਨਾਮੈਂਟ ਦੇ ਵਿੱਚ ਲੀਗ ਮੁਕਾਬਲਿਆਂ ਦੇ ਵਿੱਚ 308 ਦੌੜਾਂ ਬਣਾਈਆਂ ਵੱਖ-ਵੱਖ ਮੁਕਾਬਲਿਆਂ ਦੇ ਵਿੱਚ। ਇਹ ਕੁੜੀ ਬੰਗਲਾਦੇਸ਼ ਦੇ ਖਿਲਾਫ ਖੇਡ ਰਹੀ ਸੀ ਜਦੋਂ ਇਹਦੀ ਅੱਡੀ ਦੇ ਉੱਤੇ ਸੱਟ ਲੱਗੀ, ਇਹ ਟੀਮ ਦੇ ਵਿੱਚੋਂ ਬਾਹਰ ਹੋਈ, ਵੀਲ ਚੇਅਰ ਦੇ ਉੱਤੇ ਬਹਿ ਗਈ ਤੇ ਇਹਦੀ ਥਾਂ ਦੇ ਉੱਤੇ ਸ਼ਫਾਲੀ ਵਰਮਾ ਨੂੰ ਮੌਕਾ ਮਿਲਿਆ। ਸ਼ਫਾਲੀ ਵਰਮਾ ਨੇ ਵੀ ਬਹੁਤ ਸੋਹਣੀ ਖੇਡ ਦਾ ਪ੍ਰਦਰਸ਼ਨ ਕੀਤਾ, ਟੀਮ ਨੂੰ ਜਿਤਾਉਣ ਦੇ ਵਿੱਚ ਮਹੱਤਵਪੂਰਨ ਯੋਗਦਾਨ ਪਾਇਆ। ਕੱਲੀ ਕੱਲੀ ਖਿਡਾਰਨ ਨੇ ਆਪਣੇ ਚੌਕਿਆਂ ਛੱਕਿਆਂ ਦੇ ਨਾਲ ਕਮਾਲ ਕੀਤੀ, ਸਾਊਥ ਅਫਰੀਕਾ ਨੂੰ ਢੇਰੀ ਕੀਤਾ, ਉਹਨੇ ਵੀ ਤਕੜਾ ਮੁਕਾਬਲਾ ਲੜਿਆ, ਪਰ ਸਾਡੀ ਝੋਲੀ ਵਿੱਚ 52 ਦੌੜਾਂ ਦੇ ਫਰਕ ਨਾਲ ਜਿੱਤ ਪਈ ਆ। ਪਰ ਜਦੋਂ ਬਾਕੀ ਸਾਰੀਆਂ ਖਿਡਾਰਨਾਂ ਦੀ ਗੱਲ ਚੱਲਦੀ ਆ ਤਾਂ ਮੇਰਾ ਖਿਆਲ ਆ ਕਿ ਪ੍ਰਤਿਕਾ ਰਾਵਲ ਦੀ ਗੱਲ ਵੀ ਹੋਣੀ ਚਾਹੀਦੀ ਆ। ਪ੍ਰਤਿਕਾ ਰਾਵਲ ਨੂੰ MEDAL ਕਿਉਂ ਨਹੀਂ ਮਿਲਿਆ? ਇਸ ਕਰਕੇ ਨਹੀਂ ਮਿਲਿਆ ਕਿਉਂਕਿ ਜਿਹੜਾ ਇਹ ਵਰਲਡ ਕੱਪ ਟੂਰਨਾਮੈਂਟ ਹੁੰਦਾ, ਇਹਦੇ ਵਿੱਚ ਆਖਰੀ ਮੁਕਾਬਲੇ ਤੱਕ ਖੇਡਣ ਵਾਲੀ ਕੁੜੀ ਨੂੰ, ਆਖਰੀ ਮੁਕਾਬਲੇ ਤੱਕ ਖੇਡਣ ਵਾਲੀ ਖਿਡਾਰਨ ਨੂੰ ਹੀ ਇਹ MEDAL ਮਿਲਦਾ, ਕਿਉਂਕਿ ਇਹ ਤਾਂ ਵਿਚਾਰੀ ਅੱਧ ਵਿਚਾਲੇ ਪਰੇ ਹੋ ਗਈ ਮੈਚ ਦੇ ਵਿੱਚੋਂ, ਇਸ ਕਰਕੇ ਇਹਦੀ ਝੋਲੀ ਦੇ ਵਿੱਚ MEDAL ਨਹੀਂ ਪਿਆ।
ਜਦੋਂ ਟੀਮ ਨੇ ਸਾਊਥ ਅਫਰੀਕਾ ਨੂੰ ਹਰਾ ਦਿੱਤਾ, ਤੁਸੀਂ ਦੇਖਿਆ ਹੋਣਾ ਕਿ ਟਰੋਫੀ ਲੈਣ ਦੇ ਮੌਕੇ ਹਰਮਨਪ੍ਰੀਤ ਕੌਰ ਭੰਗੜਾ ਪਾਉਂਦੇ ਜਾਂਦੇ ਆ ਤੇ ਫਿਰ ਉਹ ਟਰੋਫੀ ਹਾਸਲ ਕਰਦੇ ਤੇ ਫਿਰ ਸਾਰੀਆਂ ਖਿਡਾਰਨਾਂ ਜਿਹੜੀਆਂ ਉਹ ਟਰੋਫੀ ਨੂੰ ਉੱਚਾ ਕਰਕੇ ਖੁਸ਼ੀ ਮਨਾਉਂਦੀਆਂ। ਉਸ ਵੇਲੇ ਵੀਲ ਚੇਅਰ ਦੇ ਉੱਤੇ ਇਹ ਕੁੜੀ ਮੈਦਾਨ ਦੇ ਵਿੱਚ ਪਹੁੰਚੀ ਪ੍ਰਤੀਕਾ ਰਾਵਲ, ਤੇ ਇਹਦੇ ਵੱਲੋਂ ਵੀ ਖੁਸ਼ੀਆਂ ਦੂਣੀਆਂ ਚੌੜੀਆਂ ਕੀਤੀਆਂ ਗਈਆਂ। ਪਿਛਲੇ ਦਿਨੀਂ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਦੇ ਨਾਲ ਇਹ ਕੁੜੀਆਂ ਦੀ ਕ੍ਰਿਕਟ ਟੀਮ ਮਿਲੀ ਆ। ਉਸ ਥਾਂ ਦੇ ਉੱਤੇ ਮੋਦੀ ਸਾਹਿਬ ਦੇ ਨਾਲ ਖੂਬ ਗੱਲਾਂ ਬਾਤਾਂ ਹੋਈਆਂ। ਪ੍ਰਧਾਨ ਮੰਤਰੀ ਸਾਹਿਬ ਨੇ ਕਾਫੀ ਲੰਮਾ ਸਮਾਂ ਇਹਨਾਂ ਕੁੜੀਆਂ ਨਾਲ ਬਿਤਾਇਆ, ਇਹਨਾਂ ਕੁੜੀਆਂ ਨੂੰ, ਇਹਨਾਂ ਖਿਡਾਰਨਾਂ ਨੂੰ ਵਧਾਈ ਦਿੱਤੀ ਆ, ਮੋਟੀਵੇਸ਼ਨਲ ਗੱਲਾਂ ਕੀਤੀਆਂ, ਕੁੜੀਆਂ ਨੇ ਹਾਸੇ ਠੱਠੇ ਵਾਲੀਆਂ ਗੱਲਾਂ ਵੀ ਕੀਤੀਆਂ। ਇੱਥੇ ਵੀਲ ਚੇਅਰ ਦੇ ਉੱਤੇ ਪ੍ਰਤੀਕਾ ਰਾਵਲ ਵੀ ਸੀ। ਸ਼ਾਇਦ ਤੁਸੀਂ ਤਸਵੀਰਾਂ ਦੇਖੀਆਂ ਹੋਣ ਜਿਹਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਖੁਦ ਇਸ ਕੁੜੀ ਨੂੰ ਸਮੋਸੇ ਲਿਆ ਕੇ ਦਿੰਦੇ ਆ, ਉਦੋਂ ਵੀ ਚਰਚਾ ਹੋਈ ਆ। ਮਤਲਬ ਕਹਿਣ ਦਾ ਇਹ ਹੈ ਜੀ ਕਿ ਇਹ ਪਹਿਲੇ ਦਿਨ ਤੋਂ ਲੈ ਕੇ ਪ੍ਰਧਾਨ ਮੰਤਰੀ ਮੋਦੀ ਤੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਨਾਲ ਮੁਲਾਕਾਤ ਦੇ ਮੌਕੇ ਹਾਜ਼ਰ ਸੀ, ਪਰ MEDAL ਇਹਦੇ ਕੋਲੇ ਨਹੀਂ ਸੀ। ਪਰ ਹੁਣ ਇਸ ਕੁੜੀ ਨੇ, ਹੁਣ ਇਸ ਖਿਡਾਰਨ ਨੇ ਤਸੱਲੀ ਦਾ ਪ੍ਰਗਟਾਵਾ ਕੀਤਾ। ਇਹਨੇ ਇਹ ਗੱਲ ਕਹੀ ਆ ਕਿ ਜੈ ਸ਼ਾਹ, ਜਿਹੜੇ ਕਿ ਅਮਿਤ ਸ਼ਾਹ ਦੇ ਸੁਪੁੱਤਰ ਆ, ਉਹਨਾਂ ਨੇ ਮੈਨੂੰ ਸੁਨੇਹਾ ਭੇਜ ਦਿੱਤਾ ਕਿ ਤੁਹਾਡਾ MEDAL ਤੁਹਾਨੂੰ ਭੇਜ ਦਿੱਤਾ ਗਿਆ, ਤੁਹਾਨੂੰ ਬਹੁਤ ਜਲਦ ਮਿਲ ਜਾਵੇਗਾ। ਇਹਨੇ ਕਿਹਾ ਜੀ ਕਿ ਹੁਣ ਮੈਂ ਆਪਣੇ MEDAL ਦੇ ਨਾਲ ਆਪਣੀ ਪਛਾਣ ਦਿਖਾਇਆ ਕਰੂੰਗੀ। ਜੇ ਇਸ ਕੁੜੀ ਨੂੰ, ਇਸ ਖਿਡਾਰਨ ਨੂੰ MEDAL ਮਿਲਦਾ ਹੀ ਨਾ, ਤੇ ਹੋ ਸਕਦਾ ਭਵਿੱਖ ਦੇ ਵਿੱਚ ਇਹ ਆਪਣੇ ਪਰਿਵਾਰ ਦੇ ਜੀਆਂ ਨੂੰ ਜਾਂ ਹੋਰਨਾਂ ਨੂੰ ਉਦਾਹਰਣੀ ਤੌਰ ਦੇ ਉੱਤੇ MEDAL ਦਿਖਾਉਣ ਤੋਂ ਵਾਂਝੀ ਰਹਿੰਦੀ ਵੀ ਭਾਈ ਕਿਆ ਕਰਨੀ ਜੀ ਕਿ ਹਾਂ ਉਦੋਂ ਮੈਂ ਸਾਂ ਵੈਸੇ ਟੀਮ ਦੇ ਵਿੱਚ ਹੀ, ਪਰ ਮੇਰੇ ਕੋਲੇ MEDAL ਨਹੀਂ ਆ। ਜਦੋਂ ਇਹ ਟੀਮ ਜਿੱਤੀ ਉਦੋਂ ਨਾਲ ਦੀਆਂ ਸਾਥਣ ਖਿਡਾਰਨਾਂ ਦਾ MEDAL ਲੈ ਕੇ ਇਹਨੇ ਆਪਦੀ ਖੁਸ਼ੀ ਸਾਂਝੀ ਕੀਤੀ ਆ। ਪਰ ਪ੍ਰਤੀਕਾ ਰਾਵਲ ਦੀ ਬਹੁਤ ਵੱਡੀ ਖੇਡ ਆ, ਉਹਨੇ ਬਹੁਤ ਸੋਹਣਾ ਕਮਾਲ ਕੀਤਾ। ਮੇਰੇ ਕੋਲੇ ਕੁਝ ਕੁ ਵੇਰਵੇ ਆ ਵੀ ਉਹਨੇ 308 ਦੌੜਾਂ ਕਿਵੇਂ ਬਣਾਈਆਂ, ਲੀਗ ਮੁਕਾਬਲੇ ਦੇ ਵਿੱਚ ਉਹਨੇ 308 ਦੌੜਾਂ ਕਿਵੇਂ ਬਣਾਈਆਂ, ਗੌਰ ਨਾਲ ਸੁਣਿਓ। ਪ੍ਰਤੀਕਾ ਰਾਵਲ ਟੂਰਨਾਮੈਂਟ ਦੇ ਲੀਗ ਸਟੇਜ ਦੇ ਵਿੱਚ ਇੰਡੀਆ ਵਿਮਨ ਟੀਮ ਦਾ ਅਹਿਮ ਹਿੱਸਾ ਰਹੀ ਹੈ। 308 ਦੌੜਾਂ ਬਣਾ ਕੇ ਟੂਰਨਾਮੈਂਟ ਦੀ ਚੌਥੀ ਤੇ ਭਾਰਤ ਦੀ ਦੂਜੀ ਟੌਪ ਸਕੋਰਰ ਰਹੀ ਆ। ਇਸ ਖਿਡਾਰਨ ਨੇ ਨਿਊਜ਼ੀਲੈਂਡ ਦੇ ਖਿਲਾਫ ਲੀਗ ਸਟੇਜ ਦੇ ਵਿੱਚ ਕਰੋ ਜਾਂ ਮਰੋ ਮੈਚ ਦੇ ਵਿੱਚ 122 ਦੌੜਾਂ ਬਣਾ ਕੇ ਟੀਮ ਨੂੰ ਸੈਮੀਫਾਈਨਲ ਦੇ ਵਿੱਚ ਪਹੁੰਚਾਇਆ ਤੇ ਸਿਮਰਤੀ ਮੰਦਾਨਾ ਦੇ ਨਾਲ ਮਿਲ ਕੇ ਇਹਨੇ ਡਬਲ ਸੈਂਚੁਰੀ ਪਾਰਟਨਰਸ਼ਿਪ ਕੀਤੀ ਆ, ਜਿਹਦੇ ਕਰਕੇ ਅੱਜ ਇਸ ਖਿਡਾਰਨ ਨੂੰ ਵੀਲ ਚੇਅਰ ਦੇ ਉੱਤੇ ਬੈਠੀ ਨੂੰ ਵੀ ਸਾਰੇ ਚੇਤੇ ਕਰ ਰਹੇ ਆ ਵੀ ਭਾਈ ਇਸ ਖਿਡਾਰਨ ਨੂੰ ਅਸੀਂ ਘਟਾ ਕੇ ਨਹੀਂ ਦੇਖ ਸਕਦੇ। ਬੰਗਲਾਦੇਸ਼ ਦੇ ਖਿਲਾਫ ਜਦੋਂ ਲੀਗ ਸਟੇਜ ਦਾ ਆਖਰੀ ਮੈਚ ਸੀ, ਉਹਦੇ ਵਿੱਚ ਫੀਲਡਿੰਗ ਕਰਨ ਦੇ ਦੌਰਾਨ ਪ੍ਰਤੀਕਾ ਰਾਵਲ ਦੀ ਅੱਡੀ ਦੇ ਉੱਤੇ ਸੱਟ ਲੱਗੀ ਆ, ਟੂਰਨਾਮੈਂਟ ਦੇ ਵਿੱਚੋਂ ਬਾਹਰ ਹੋ ਗਈ ਆ। ਵੈਸੇ ਉਹ ਮੁਕਾਬਲਾ ਮੀਂਹ ਪੈਣ ਦੇ ਕਰਕੇ ਬੇਨਤੀਜਾ ਵੀ ਰਿਹਾ। ਹੁਣ ਪ੍ਰਤੀਕਾ ਰਾਵਲ ਦੀਆਂ ਬਾਕੀ ਪ੍ਰਾਪਤੀਆਂ ਕੀ ਆ? ਪ੍ਰਤੀਕਾ ਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਹੁਣ ਠੀਕ ਹੋਣ ਦੀ ਕੋਸ਼ਿਸ਼ ਕਰ ਰਹੀ ਹਾਂ, ਬਹੁਤ ਜਲਦ ਮੈਂ ਠੀਕ ਹੋ ਕੇ ਨੈਸ਼ਨਲ ਤੇ ਇੰਟਰਨੈਸ਼ਨਲ ਮੁਕਾਬਲਿਆਂ ਦੇ ਵਿੱਚ ਹੋਰ ਜੋਸ਼ ਦੇ ਨਾਲ ਹਿੱਸੇਦਾਰ ਬਣੂੰਗੀ। 2024 ਦੇ ਵਿੱਚ ਡੈਬਿਊ ਤੋਂ ਬਾਅਦ ਪ੍ਰਤੀਕਾ ਨੇ 24 ਵਨਡੇ ਦੇ ਵਿੱਚ ਭਾਰਤ ਦੇ ਲਈ 1110 ਦੌੜਾਂ ਬਣਾਈਆਂ।
ਇਹਨੇ 2 ਸੈਂਕੜੇ ਤੇ 7 ਅਰਧ ਸੈਂਕੜੇ ਬਣਾਏ ਆ ਤੇ ਔਸਤ ਇਹਦੀ ਰਹੀ ਹੈ ਜੀ 50.45, 50.45। ਤੇ ਸਿਮਰਤੀ ਮੰਧਾਨਾ ਦੇ ਨਾਲ ਮਿਲ ਕੇ 7 ਸੈਂਚੁਰੀ ਪਾਰਟਨਰਸ਼ਿਪ ਕੀਤੀ ਹੈ ਤੇ ਜਿਹਦੇ ਵਿੱਚ 5 ਇਸੇ ਸਾਲ ਦੇ ਵਿੱਚ ਉਹਦੀ ਝੋਲੀ ਦੇ ਵਿੱਚ ਸੈਂਚਰੀਆਂ ਪਈਆਂ। ਹੁਣ ਗੱਲ ਕਰ ਲਓ ਸ਼ਫਾਲੀ ਵਰਮਾ ਦੀ। ਉਹ ਸ਼ਫਾਲੀ ਵਰਮਾ ਜਿਹੜੀ ਕਿ ਪ੍ਰਤਿਕਾ ਰਾਵਲ ਦੀ ਥਾਂ ਦੇ ਉੱਤੇ ਆਈ, ਇਹਦੇ ਸੱਟ ਲੱਗੀ, ਮੈਚ ਦੇ ਵਿੱਚੋਂ, ਟੂਰਨਾਮੈਂਟ ਦੇ ਵਿੱਚੋਂ ਬਾਹਰ, ਤੇ ਸ਼ਫਾਲੀ ਵਰਮਾ ਮੈਚ ਦੇ ਅੰਦਰ ਐਂਟਰੀ ਹੁੰਦੀ ਹੈ ਉਹਦੀ। ਗੱਲ ਹੈ ਜੀ ਕਿ ਸ਼ਫਾਲੀ ਵਰਮਾ ਆਸਟ੍ਰੇਲੀਆ ਦੇ ਖਿਲਾਫ ਸੈਮੀਫਾਈਨਲ ਦੇ ਵਿੱਚ 10 ਦੌੜਾਂ ਵੀ ਨਹੀਂ ਸੀ ਬਣਾ ਸਕੀ, ਹਾਲਾਂਕਿ ਫਾਈਨਲ ਦੇ ਵਿੱਚ 78 ਗੇਂਦਾਂ ਦੇ ਉੱਤੇ ਉਹਨੇ 87 ਦੌੜਾਂ ਬਣਾਉਣ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਆ। ਗੇਂਦਬਾਜ਼ੀ ਦੇ ਵਿੱਚ ਉਹਨੇ 2 ਅਹਿਮ ਵਿਕਟਾਂ ਲਈਆਂ। ਇਸ ਪ੍ਰਦਰਸ਼ਨ ਦੇ ਕਰਕੇ ਉਹਨੂੰ player of the match award ਵੀ ਮਿਲਿਆ। ਕੁੱਲ ਮਿਲਾ ਕੇ ਗੱਲ ਇਹ ਆ, ਸਾਡੇ ਦੇਸ਼ ਦੀਆਂ ਇਹ ਖਿਡਾਰਨਾਂ ਜਿਨ੍ਹਾਂ ਨੇ ਸਾਬਤ ਕੀਤਾ ਕਿ ਭਾਈ ਤੁਹਾਡੇ ਘਰ ਦਾ ਮਾਹੌਲ ਕਿਹੋ ਜਿਹਾ ਵੀ ਹੋਵੇ, ਤੁਸੀਂ ਆਰਥਿਕ ਤੌਰ ਦੇ ਉੱਤੇ ਸੁਖਾਵੇਂ ਹੋਵੋ ਜਾਂ ਨਾ ਸੁਖਾਵੇਂ ਹੋਵੋ, ਪਰ ਜੇਕਰ ਤੁਹਾਡੇ ਵਿੱਚ ਇੱਕ ਮਨ ਇੱਕ ਚਿੱਤ ਹੋ ਕੇ ਦੇਸ਼ ਦੇ ਲਈ ਕੁਝ ਕਰਨ ਦਾ ਜਜ਼ਬਾ ਹੈ, ਫਿਰ ਤੁਹਾਨੂੰ ਕੋਈ ਰੋਕ ਨਹੀਂ ਸਕਦਾ। ਜੇਕਰ ਤੁਸੀਂ ਕਾਮਯਾਬੀ ਦੀ ਟੀਸੀ ਦੇ ਉੱਤੇ ਪਹੁੰਚਣਾ ਚਾਹੁੰਦੇ ਹੋ ਤਾਂ ਤੁਹਾਨੂੰ ਕੋਈ ਰੋਕ ਨਹੀਂ ਸਕਦਾ। ਜੇ ਤੁਸੀਂ ਦਿਨ ਰਾਤ ਦੀ ਪਰਵਾਹ ਨਹੀਂ ਕਰਦੇ, ਫਿਰ ਤੁਹਾਨੂੰ ਕੋਈ ਰੋਕ ਨਹੀਂ ਸਕਦਾ। ਤੇ ਇਹਨਾਂ ਸਾਰੀਆਂ ਖਿਡਾਰਨਾਂ, ਜਿੰਨੀਆਂ ਵੀ ਇਹ WORLD CUP team ਦੇ ਵਿੱਚ ਖਿਡਾਰਨਾਂ, ਇਹਨਾਂ ਦੇ ਜੇਕਰ ਆਪਾਂ ਪਰਿਵਾਰਕ ਪਿਛੋਕੜ ਨੂੰ ਦੇਖੀਏ ਤਾਂ ਕੋਈ ਵੀ ਕੁੜੀ ਚਾਂਦੀ ਦਾ ਚਮਚਾ, ਸੋਨੇ ਦਾ ਚਮਚਾ ਮੂੰਹ ਦੇ ਵਿੱਚ ਲੈ ਕੇ ਪੈਦਾ ਨਹੀਂ ਹੋਈ। ਹਰਮਨਪ੍ਰੀਤ ਕੌਰ ਤੋਂ ਸ਼ੁਰੂ ਕਰ ਲਓ, ਜੇਮਿਮਾ ਰੋਡਰਿਗਸ ਤੱਕ ਆ ਜਾਓ, ਬਾਕੀ ਖਿਡਾਰਨਾਂ ਦੀ ਗੱਲ ਕਰ ਲਓ, ਇਹ ਸਾਰੀਆਂ ਖਿਡਾਰਨਾਂ ਆਮ ਸਧਾਰਨ ਘਰਾਂ ਦੇ ਵਿੱਚੋਂ ਆ। ਕਿਸੇ ਦੇ ਮਾਤਾ ਪਿਤਾ ਦਿਹਾੜੀ ਜੋਤਾ ਕਰਦੇ ਆ, ਕਿਸੇ ਦੇ ਮਾਤਾ ਪਿਤਾ ਲੱਕੜ ਦਾ ਕਾਰੋਬਾਰ ਕਰਦੇ ਆ, ਕਿਸੇ ਦੇ ਮਾਪੇ ਖੇਤੀਬਾੜੀ ਕਰਦੇ ਆ, ਕਿਸੇ ਦੇ ਮਾਪੇ ਛੋਟੀ ਮੋਟੀ ਦੁਕਾਨ ਕਰਦੇ ਆ, ਕਿਸੇ ਦੇ ਮਾਪੇ ਕਾਰੋਬਾਰੀ ਆ ਤੇ ਕਿਸੇ ਦੇ ਮਾਪੇ ਮੁਲਾਜ਼ਮ ਆ। ਆ ਹਰਮਨਪ੍ਰੀਤ ਕੌਰ ਦੀ ਗੱਲ ਕਰ ਲੈਂਦੇ ਆ। ਹਰਮਨਪ੍ਰੀਤ ਕੌਰ ਦੇ ਮਾਪੇ ਸਧਾਰਨ ਆ, ਮਾਤਾ ਘਰੇਲੂ ਔਰਤ ਆ ਤੇ ਪਿਤਾ ਬਾਸਕਟਬਾਲ ਦੇ ਖਿਡਾਰੀ ਰਹੇ ਆ। ਦੀਪਤੀ ਸ਼ਰਮਾ ਦੀ ਗੱਲ ਕਰੀਏ ਤਾਂ ਮਾਤਾ ਸਾਬਕਾ ਪ੍ਰਿੰਸੀਪਲ ਆ ਤੇ ਪਿਤਾ ਜੀ ਰੇਲਵੇ ਦੇ ਵਿੱਚੋਂ ਸੇਵਾ ਮੁਕਤ ਹੋਏ ਆ। ਅਮਨਜੋਤ ਕੌਰ ਦੀ ਗੱਲ ਕਰੀਏ ਤਾਂ ਉਸ ਦੇ ਮਾਤਾ ਜੀ ਘਰੇਲੂ ਆ ਤੇ ਪਿਤਾ ਲੱਕੜ ਦੇ ਕਾਰੋਬਾਰੀ ਆ। ਰੇਣੂਕਾ ਸਿੰਘ ਦੀ ਗੱਲ ਕਰੀਏ ਤਾਂ ਇਹਨਾਂ ਦੇ ਮਾਤਾ ਜੀ ਦਰਜਾ 4 ਕਰਮਚਾਰੀ ਆ। ਤੇ ਜੇ ਆਪਾਂ ਗੱਲ ਕਰੀਏ ਰਾਧਾ ਯਾਦਵ ਦੀ, ਇਹਨਾਂ ਦੇ ਸਤਿਕਾਰਯੋਗ ਪਿਤਾ ਜੀ ਸਬਜ਼ੀ ਵੇਚਦੇ ਆ। ਸਨੇਹ ਰਾਣਾ ਦੇ ਪਿਤਾ ਜੀ ਦੀ ਮੌਤ ਹੋ ਚੁੱਕੀ ਆ ਤੇ ਮਾਤਾ ਜੀ ਘਰੇਲੂ ਔਰਤ ਆ। ਤੇ ਹਰਲੀਨ ਦਿਓਲ ਦੀ ਮਾਤਾ ਸਰਕਾਰੀ ਕਰਮਚਾਰੀ ਆ ਤੇ ਪਿਤਾ ਕਾਰੋਬਾਰੀ ਆ। ਜਿਮਮਾ ਰੋਡਰਿਗਸ ਦੇ ਮਾਤਾ ਸਕੂਲ ਅਧਿਆਪਕਾ ਤੇ ਪਿਤਾ ਕੋਚ ਆ ਤੇ ਬਾਕੀ ਖਿਡਾਰਨਾਂ ਵੀ ਇਸੇ ਤਰੀਕੇ ਦੇ ਨਾਲ ਆ। ਹੁਣ ਜੇ ਤਾਂ ਜ਼ਿੰਦਗੀ ਦੇ ਵਿੱਚ ਕੁਝ ਹਾਸਲ ਕਰਨਾ ਹੋਵੇ, ਫਿਰ ਤਾਂ ਮਤਲਬ ਇਹ ਹੈ ਜੀ ਕਿ ਇਹੋ ਜਿਹੇ ਪਰਿਵਾਰਾਂ ਦੇ ਵਿੱਚ ਜਾਂ ਇਸ ਤੋਂ ਵੀ ਘੱਟ ਆਰਥਿਕਤਾ ਵਾਲੇ ਪਰਿਵਾਰਾਂ ਦੇ ਵਿੱਚ ਪੈਦਾ ਹੋ ਕੇ ਤੁਸੀਂ ਸਿਖਰ ਦੇ ਉੱਤੇ ਪਹੁੰਚ ਸਕਦੇ ਆ। ਤੇ ਜੇ ਭਾਈ ਤੁਸੀਂ ਕੁਝ ਕਰਨਾ ਹੀ ਨਹੀਂ, ਤੇ ਫਿਰ ਤੁਸੀਂ ਭਾਈ ਜਿੰਨੇ ਮਰਜ਼ੀ ਬਹਾਨੇ ਘੜੀ ਜਾਓ, ਸਵੇਰੇ ਉੱਠਣ ਨੂੰ ਜੀ ਨਹੀਂ ਕਰਦਾ, ਸਰੀਰ ਨਹੀਂ ਠੀਕ, ਆਪੇ ਕਾਮਯਾਬੀ ਝੋਲੀ 'ਚ ਪੈ ਜਾਣੀ ਆ, ਆਪੇ ਉਹਦੇ ਲਿਖਿਆ ਨੂੰ ਕੌਣ ਟਾਲ ਸਕਦਾ, ਫਿਰ ਤੁਹਾਡੇ ਕੋਲੇ 3600 ਗੱਲ ਹੋ ਸਕਦੀ ਆ। ਪਰ ਇਹ ਖਿਡਾਰਨਾਂ ਨੇ ਦੱਸਿਆ ਕਿ ਭਾਰਤ ਦੇ ਵਿੱਚ ਕਿਸ ਤਰੀਕੇ ਦੇ ਨਾਲ ਅਸੰਭਵ ਨੂੰ ਸੰਭਵ ਕਰਕੇ ਦਿਖਾਇਆ ਜਾਂਦਾ, ਕਿਸ ਤਰੀਕੇ ਦੇ ਨਾਲ ਕੁੜੀਆਂ ਵੀ ਮੁੰਡਿਆਂ ਤੋਂ ਅੱਗੇ ਨਿਕਲ ਸਕਦੀਆਂ। ਹੁਣ ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਗੱਲ ਦੱਸਦਾ ਵੀ ਕੱਲ ਅਮਨਜੋਤ ਕੌਰ ਤੇ ਹਰਲੀਨ ਦਿਓਲ ਜਦੋਂ ਮੋਹਾਲੀ ਦੇ ਏਅਰਪੋਰਟ ਦੇ ਉੱਤੇ ਪਹੁੰਚੀਆਂ ਤੇ ਇਹਨਾਂ ਦੇ ਘਰ ਤੱਕ ਜਾਣ ਦੇ ਮੌਕੇ ਇੰਨੀ ਵੱਡੀ ਗਿਣਤੀ ਦੇ ਵਿੱਚ ਕਾਰਾਂ ਦੇ ਕਾਫਲੇ ਸੀ, ਜਿਵੇਂ ਕਿਸੇ ਭਾਰਤ ਦੇ ਬਹੁਤ ਵੱਡੇ ਨੇਤਾ ਦਾ ਰੋਡ ਸ਼ੋਅ ਹੋ ਰਿਹਾ ਹੋਵੇ। ਲੋਕ ਫੁੱਲਾਂ ਦਾ ਮੀਂਹ ਵਰਾਉਂਦੇ ਸੀ। ਇਹਨਾਂ ਕੁੜੀਆਂ ਨੇ ਇਹ ਗੱਲ ਕਹੀ ਆ ਕਿ ਅਸੀਂ ਪੋਜ਼ਿਟਿਵ ਰਹੀਆਂ, ਅਸੀਂ ਦੇਸ਼ ਦੀ ਝੋਲੀ ਦੇ ਵਿੱਚ ਮੈਡਲ ਪਾਵਾਂਗੀਆਂ ਹੀ ਪਾਵਾਂਗੀਆਂ। ਇਸ ਸਿਧਾਂਤ ਦੇ ਉੱਤੇ, ਇਸ ਅਸੂਲ ਦੇ ਉੱਤੇ ਕੰਮ ਕੀਤਾ। ਸਾਨੂੰ ਇਉਂ ਲੱਗਾ ਹੀ ਨਹੀਂ ਜੀ ਕਿ ਸਾਡੀ ਝੋਲੀ ਦੇ ਵਿੱਚ ਐਤਕੀ ਪੈਣਾ ਨਹੀਂ ਇਹ। ਅਸੀਂ ਕਈ ਵਾਰੀ ਜ਼ਿੰਦਗੀ ਦੇ ਵਿੱਚ ਹਾਰੀਆਂ ਵੀ ਆ, ਕਈ ਵਾਰ ਜਿੱਤੀਆਂ ਵੀ ਆ, ਪਰ ਅਸੀਂ ਇਹ ਸੀ ਵੀ ਭਾਈ ਦੇਸ਼ ਦੇ ਲਈ ਕੁਝ ਕਰਕੇ ਜਾਣਾ, ਅੱਜ ਦੇਸ਼ ਦੇ ਲਈ ਕੁਝ ਨਾ ਕੁਝ ਕਰਨਾ ਹੀ ਕਰਨਾ। ਤੇ ਜਦੋਂ ਆਖਰੀ ਮੈਚ ਹੋਵੇ ਤੇ ਤੁਹਾਨੂੰ ਟਰੋਫੀ ਦਿਸ ਰਹੀ ਹੋਵੇ, ਤੇ ਫਿਰ ਉਹਨਾਂ ਨੇ ਇਹ ਗੱਲ ਕਹੀ ਆ ਕਿ ਅਸੀਂ ਲੜੀਆਂ, ਕਰੋ ਜਾਂ ਮਰੋ ਦੇ ਸਿਧਾਂਤ ਦੇ ਉੱਤੇ ਕੰਮ ਕੀਤਾ। ਇਹਨਾਂ ਖਿਡਾਰਨਾਂ ਦੇ ਉੱਤੇ ਮਾਣ ਰਹੂਗਾ, ਇਹੋ ਜਿਹੇ ਖਿਡਾਰੀਆਂ ਦੇ ਉੱਤੇ ਮਾਣ ਰਹੂਗਾ। ਹਾਲਾਂਕਿ ਕ੍ਰਿਕਟ ਦੇ ਚੱਕਰ ਦੇ ਵਿੱਚ, ਕ੍ਰਿਕਟ ਦੀ ਚਕਾਚੌਂਧ ਦੇ ਵਿੱਚ ਸਾਡੀਆਂ ਬਹੁਤ ਸਾਰੀਆਂ ਹੋਰ ਖੇਡਾਂ ਪਿੱਛੇ ਆ, ਪਰ ਕਿਉਂਕਿ ਕੁੜੀਆਂ ਵਾਲੀ ਕ੍ਰਿਕਟ ਵੀ ਪਿੱਛੇ ਸੀ ਤੇ ਇਹ ਹੁਣ ਕ੍ਰਿਕਟ ਅੱਗੇ ਨਿਕਲ ਗਈ ਆ, ਇਹ ਇੱਕ ਬਹੁਤ ਵੱਡੀ ਗੱਲ ਆ। ਆਸਟ੍ਰੇਲੀਆ ਨੂੰ ਹਰਾ ਸਕਣਾ ਛੋਟੀ ਗੱਲ ਨਹੀਂ ਆ, ਸਾਊਥ ਅਫਰੀਕਾ ਨੂੰ ਹਰਾਉਣਾ ਕੋਈ ਛੋਟੀ ਗੱਲ ਨਹੀਂ ਆ। ਜਿਹੜੀਆਂ ਕੁੜੀਆਂ ਵਾਸਤੇ ਬਜਟ ਮੁੰਡਿਆਂ ਦੇ ਮੁਕਾਬਲਤਨ ਕੁਝ ਵੀ ਨਹੀਂ, ਉਹਨਾਂ ਕੁੜੀਆਂ ਨੇ ਇਹ ਸਾਬਤ ਕਰ ਦਿੱਤਾ ਕਿ ਉਹ ਕਰੋੜਾਂ ਦਾ ਮੀਂਹ ਵੀ ਪਵਾ ਸਕਦੀਆਂ, BCCI ਦੀਆਂ ਨਜ਼ਰਾਂ ਦੇ ਵਿੱਚ ਹੋਰ ਅੱਗੇ ਹੋ ਸਕਦੀਆਂ, ਦੇਸ਼ ਦੀ ਅੱਖ ਦੇ ਵਿੱਚ ਹੋਰ ਤਾਰਾ ਬਣ ਕੇ ਚਮਕ ਸਕਦੀਆਂ। ਸੋ ਇਹਨਾਂ ਖਿਡਾਰਨਾਂ ਦੇ ਉੱਤੇ ਮਾਣ ਰਹੂਗਾ। ਪਰ ਕਿਉਂਕਿ ਇਸ ਖੇਡ ਦੇ ਵਿੱਚ ਐਤਕੀ ਜਿਵੇਂ ਅਸੀਂ ਪ੍ਰਤਿਕਾ ਰਾਵਲ ਦੀ ਗੱਲ ਕੀਤੀ ਆ, ਉਹ ਖਿਡਾਰਨ ਜਿਹੜੀ ਉਹ ਖੇਡਦੀ ਖੇਡਦੀ ਜ਼ਖਮੀ ਹੋਈ ਤੇ ਉਹਦੇ ਅੰਦਰਲਾ ਜੋਸ਼ ਤੇ ਜਨੂੰਨ ਨੱਚਦਾ ਵੇਖੋ। ਉਸ ਕੁੜੀ ਨੇ ਵੀਲ ਚੇਅਰ ਦੇ ਉੱਤੇ ਬੈਠ ਕੇ ਉਹ ਖੁਸ਼ੀਆਂ ਮਨਾਈਆਂ ਜਿਹੜੀਆਂ ਤੁਸੀਂ ਦੋ ਪੈਰਾਂ ਦੇ ਉੱਤੇ ਤੁਰ ਕੇ ਮਨਾਉਂਦੇ ਹੋ। ਇਹ ਹੁੰਦੀ ਸਪੋਰਟਸਮੈਨਸ਼ਿਪ, ਇਹ ਹੁੰਦੀ ਸਪੋਰਟਸਮੈਨਸ਼ਿਪ, ਇਹ ਹੁੰਦੀ ਜੀ ਖੇਡ ਭਾਵਨਾ। ਜਿਹੜੇ ਲੋਕ ਘਰਾਂ ਦੇ ਵਿੱਚ ਬੈਠ ਕੇ ਵੱਖ-ਵੱਖ ਸਮੇਂ ਦੇ ਉੱਤੇ ਸ਼ੀਸ਼ੇ ਤੋੜਦੇ ਰਹੇ ਆ, ਟੀਵੀ ਤੋੜਦੇ ਰਹੇ ਆ, ਉਹਨਾਂ ਵਾਸਤੇ ਇਹ ਖੇਡ ਭਾਵਨਾ ਬਹੁਤ ਵੱਡੀ ਉਦਾਹਰਨ ਆ ਵੀ ਖਿਡਾਰੀ ਇਵੇਂ ਹੁੰਦੇ ਆ। ਖਿਡਾਰੀ ਡਿੱਗਦੇ, ਢਹਿੰਦੇ, ਟੁੱਟਦੇ, ਭੱਜਦੇ ਇੱਕ ਵਾਰ ਫੇਰ ਉੱਠਦੇ ਆ, ਦੇਸ਼ ਲਈ ਲੜਦੇ ਆ। ਸਾਨੂੰ ਇਹਨਾਂ ਕੁੜੀਆਂ ਦੇ ਉੱਤੇ ਮਾਣ ਰਹੂਗਾ। ਇਹ ਸਾਰੀਆਂ ਕੁੜੀਆਂ ਹੀ ਚੈਂਪੀਅਨ ਨੇ ਜਿਹੜੀਆਂ, ਇਹ ਕਈ ਮੈਡਲਾਂ ਦੀਆਂ ਹੱਕਦਾਰ ਆ। ਤੇ ਜਿਸ ਤਰੀਕੇ ਨਾਲ ਹੁਣ ਪ੍ਰਤਿਕਾ ਰਾਵਲ ਨੂੰ ਵੀ ਮੈਡਲ ਦੀ ਗੱਲ ਕੀਤੀ ਗਈ ਆ, ਸੱਚੀ ਮੁੱਚੀ ਸ਼ਾਬਾਸ਼ ਵੀ ਆ, ਧੰਨਵਾਦ ਵੀ ਆ। ਤੇ ਇਸ ਕੁੜੀ ਦੀ ਪ੍ਰਾਪਤੀ ਦੇ ਵਿੱਚ ਇੱਕ ਹੋਰ ਮਣਕਾ ਜੜਨ ਵਾਲੀ ਗੱਲ ਵੀ ਆ। ਇੱਕ ਮੈਂ ਹੋਰ ਗੱਲ ਦੱਸ ਦਿਆਂ ਕਿ ਜਿਹੜਾ ਕੁਝ ਐਤਕੀ ਪ੍ਰਤਿਕਾ ਰਾਵਲ ਨਾਲ ਹੋਇਆ, ਇੱਕ ਵਾਰ ਆਸਟ੍ਰੇਲੀਆ ਦੇ ਖਿਡਾਰੀ ਨਾਲ ਵੀ ਹੋਇਆ ਸੀ। 2003 ਦੇ ਵਿੱਚ ਮੁੰਡਿਆਂ ਦਾ WORLD CUP ਸੀ, ਉਦੋਂ ਚੈਂਪੀਅਨ ਆਸਟ੍ਰੇਲੀਆ ਦੇ ਜੇਸਨ ਗਿਲੈਸਪੀ ਦੇ ਸੱਟ ਲੱਗੀ, ਉਹਨੂੰ ਬਾਹਰ ਕਰ ਦਿੱਤਾ ਗਿਆ, ਉਹਦੀ ਥਾਂ ਦੇ ਉੱਤੇ ਕੋਈ ਹੋਰ ਖਿਡਾਰੀ ਖੇਡਿਆ ਤੇ ਇਹਨੂੰ ਵੀ ਮੈਡਲ ਨਹੀਂ ਸੀ ਮਿਲਿਆ। ਮਤਲਬ ਇਹ ਆ ਵੀ ਜਿਸ ਤਰੀਕੇ ਦੇ ਨਾਲ ਐਤਕੀ ਪ੍ਰਤਿਕਾ ਰਾਵਲ ਜ਼ਖਮੀ ਹੋਣ ਤੋਂ ਬਾਅਦ ਬਾਹਰ ਹੋਈ, ਮੈਦਾਨ ਦੇ ਵਿੱਚ ਹੋਈ, ਮੈਦਾਨ ਤੋਂ ਬਾਹਰ ਹੋਈ, ਉਸ ਤਰੀਕੇ ਦੇ ਨਾਲ ਜੇਸਨ ਗਿਲੈਸਪੀ ਵੀ ਹੋਇਆ ਸੀ 2003 ਦੇ ਵਿੱਚ, ਉਹਨੂੰ ਵੀ ਇੰਜਰੀ ਦੇ ਕਰਕੇ ਬਾਹਰ ਜਾਣਾ ਪਿਆ ਸੀ ਤੇ ਇਸ ਕਰਕੇ ਉਹਨੂੰ ਮੈਡਲ ਨਹੀਂ ਸੀ ਮਿਲਿਆ। ਉਹਨੇ 4 ਮੈਚਾਂ ਦੇ ਵਿੱਚ 8 ਵਿਕਟਾਂ ਲਈਆਂ ਸੀ ਤੇ ਉਹ ਭਾਰਤ ਦੇ ਖਿਲਾਫ ਗਰੁੱਪ ਸਟੇਜ ਮੁਕਾਬਲੇ ਦੇ ਵਿੱਚ ਪਲੇਅਰ ਆਫ the match ਵੀ ਬਣਿਆ ਸੀ, ਪਰ ਇਸ ਦੇ ਬਾਵਜੂਦ ਉਹਨੂੰ ਮੈਡਲ ਨਹੀਂ ਸੀ ਮਿਲਿਆ। ਪਰ ਪ੍ਰਤਿਕਾ ਰਾਵਲ ਨੂੰ ਮੈਡਲ ਮਿਲੂਗਾ, ਸ਼ਾਬਾਸ਼।